ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ Dhanaula Couple Vlogs ਤੋਂ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਪਾਂ ਨਾ ਤੁਹਾਡੇ ਨਾਲ ਜਿਹੜੀ ਅਸੀਂ ਮਤਲਬ ਹਜੂਰ ਸਾਹਿਬ ਦੀ ਯਾਤਰਾ ਤੇ ਜਾ ਰਹੇ ਹਾਂ, ਇਹਦੇ ਬਾਰੇ ਸਾਰੀਆਂ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ ਵੀ ਤੁਸੀਂ ਕਿਵੇਂ ਹਜੂਰ ਸਾਹਿਬ ਦੀ ਯਾਤਰਾ ਦੇ ਲਈ ਟਿਕਟਾਂ ਬੁੱਕ ਕਰਾ ਸਕਦੇ ਹੋ, ਕਿੰਨੇ ਦਿਨ ਪਹਿਲਾਂ ਤੁਹਾਨੂੰ ਟਿਕਟਾਂ ਮਿਲਦੀਆਂ ਨੇ, ਤੇ ਸਾਰਾ ਤੁਹਾਨੂੰ ਦੱਸਦੇ ਹਾਂ ਆਪਾਂ। ਅਸੀਂ ਮਤਲਬ ਬਰਨਾਲਾ ਡਿਸਟ੍ਰਿਕਟ ਤੋਂ ਆ। ਅਸੀਂ ਬਰਨਾਲੇ ਸਟੇਸ਼ਨ ਤੋਂ ਜਿਹੜੀ ਇਹਦੀਆਂ ਟਿਕਟਾਂ ਨੇ train ਦੀਆਂ, ਏਸੀ ਦੀਆਂ, 3 ਦੀਆਂ ਏਸੀ ਦੀਆਂ ਟਿਕਟਾਂ ਬੁੱਕ ਕਰਾਈਆਂ ਸੀਗੀਆਂ। ਬਰਨਾਲਾ ਸਟੇਸ਼ਨ ਤੋਂ ਹੋ ਗਈਆਂ ਸੀ। ਜਿਹੜੇ ਬਰਨਾਲੇ ਡਿਸਟ੍ਰਿਕਟ ਦੇ ਨੇ, ਉਹ ਬਰਨਾਲੇ ਸਟੇਸ਼ਨ ਤੇ ਜਾ ਕੇ ਇਹ ਟਿਕਟਾਂ ਬੁੱਕ ਕਰਾ ਸਕਦੇ ਆ। ਇਹ ਟਿਕਟਾਂ ਨੇ ਜਿਹੜੀਆਂ ਮਤਲਬ 60 ਦਿਨ ਪਹਿਲਾਂ ਬੁੱਕ ਹੁੰਦੀਆਂ ਨੇ। ਤੁਸੀਂ 60 ਦਿਨਾਂ ਤੋਂ ਬਾਅਦ ਜਾਂ ਮਤਲਬ ਅਰਲੀ ਨਹੀਂ ਆਪਾਂ ਕਹਿ ਸਕਦੇ, ਜਲਦੀ ਨਹੀਂ ਕਰਾ ਸਕਦੇ। ਇਹਦਾ ਜਿਹੜਾ ਪੋਰਟਲ ਆ ਉਹ ਉਦੋਂ ਹੀ ਓਪਨ ਹੁੰਦਾ। ਤੇ ਅਸੀਂ ਇਹ ਟਿਕਟਾਂ ਸੀ ਜਿਹੜੀਆਂ 14 ਅਪ੍ਰੈਲ ਨੂੰ ਬੁੱਕ ਕਰਾਈਆਂ ਸੀ ਤੇ ਸਾਡੀ train ਹੈਗੀ ਸੀ 14 ਅਪ੍ਰੈਲ ਦੀ ਸ਼ਾਮ ਦੀ। ਤੇ booking ਟਿਕਟਾਂ ਵੀ ਨੇ ਜਿਹੜੀਆਂ ਤੁਸੀਂ ਉਹ ਵੀ ਮਤਲਬ ਇਦਾਂ ਹੀ ਜਿਵੇਂ ਸਾਡੀ 14 ਦੀ train ਸੀ, ਅਸੀਂ ਵਾਪਸੀ ਆ ਜਿਹੜੀ 22 ਤਰੀਕ ਨੂੰ ਬੁੱਕ ਕਰਾਈ ਆ। ਤੇ ਅਪ੍ਰੈਲ ਨੂੰ ਆਪਾਂ ਆਪਣੀਆਂ ਟਿਕਟਾਂ ਸੀ ਉਹ ਬੁੱਕ ਕਰਾਈਆਂ ਸੀ ਤੇ ਆਪਣੀ ਜਿਹੜੀ train ਸੀ ਉਹ ਹੈਗੀ ਸੀ 14 ਜੂਨ ਦੀ, ਤੇ 60 ਦਿਨ ਮਤਲਬ ਪਹਿਲਾਂ ਬੁੱਕ ਹੁੰਦੀਆਂ ਨੇ। ਇਦਾਂ ਹੀ ਵਾਪਸੀ ਦੀ ਜਿਹੜੀ ਆਪਣੀ train ਆ, ਆਪਾਂ ਉਹਦੀ booking ਕਰਾਈ ਸੀ 22 ਅਪ੍ਰੈਲ ਨੂੰ ਤੇ ਆਪਣੀ ਵਾਪਸੀ ਹੈਗੀ ਆ ਉਧਰੋਂ 22 ਜੂਨ ਦੀ। ਤੇ ਇਦਾਂ ਮਤਲਬ ਜਦੋਂ ਆਪਾਂ ਚੱਲੇ ਆ ਧਨੌਲੇ ਤੋਂ ਅਸੀਂ ਆਏ ਆ ਬਰਨਾਲੇ, ਅਸੀਂ ਪਹੁੰਚ ਗਏ ਸੀ ਨੀਅਰ ਅਬਾਊਟ 5:15 ਵਜੇ। ਤੇ train ਦਾ ਟਾਈਮ ਆ ਜਿਹੜਾ ਤੁਹਾਨੂੰ ਟਿਕਟ ਦੇ ਉੱਪਰ ਬਕਾਇਦਾ ਮੈਂਸ਼ਨ ਕੀਤਾ ਹੁੰਦਾ 5:40 ਸੀਗਾ, ਪਰ train ਆ ਜਿਹੜੀ ਉਹ 5 ਮਤਲਬ 6 ਵਜੇ ਦੇ ਨੀਅਰ ਅਬਾਊਟ ਆਈ ਆ। ਅਸੀਂ 5:15 ਤੇ ਸਟੇਸ਼ਨ ਤੇ ਪਹੁੰਚ ਗਏ ਸੀਗੇ। ਮੈਂ 6 ਵਜੇ train ਆਈ ਆ। ਇੱਕ ਗੱਲ ਹੋਰ ਆ ਇਹਦੇ 'ਚ ਵੀ ਤੁਸੀਂ ਜਿੱਦਾਂ ਨਾ ਤੁਸੀਂ ਮਤਲਬ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਨੂੰ ਨਾ ਟਿਕਟ ਮਿਲਦੀ ਹੁੰਦੀ ਆ, ਏਸੀ ਵਾਲਿਆਂ ਦੀ ਗੱਲ ਕਰ ਰਹੀ ਹਾਂ ਮੈਂ, ਜਿਹੜੇ ਏਸੀ booking ਕਰਾਉਂਦੇ ਨੇ। ਤੇ ਇਹਦੇ ਵਿੱਚ ਦੇਖੋ ਆਹ ਇੱਥੇ ਫਰੰਟ ਤੇ ਤੁਹਾਨੂੰ ਮਤਲਬ ਸ਼ੀਟਸ ਵਗੈਰਾ ਤੁਹਾਡੀਆਂ ਲਿਖੀਆਂ ਹੁੰਦੀਆਂ ਨੇ। ਇੱਥੇ ਜਿਹੜੀ ਤੁਹਾਨੂੰ ਮਿਲੂਗੀ ਸਾਈਡ ਵਾਲੀ ਆ, ਮਿਡ ਵਾਲੀ, ਅੱਪਰ ਆ, ਸਲੋ ਆ, ਜਿਹੜੀ ਵੀ ਤੁਹਾਨੂੰ ਮਿਲੂਗੀ ਉਹ ਮੈਂਸ਼ਨ ਕੀਤੀ ਹੁੰਦੀ ਆ। ਇੱਥੇ ਏਜ ਵਗੈਰਾ ਆ ਗਈ, ਚਲੋ ਇਹ ਤਾਂ ਉੱਪਰ ਟਾਈਮ ਵਗੈਰਾ, ਤੁਹਾਡੀ train ਦਾ ਨੰਬਰ ਵਗੈਰਾ ਹੋਊਗਾ। ਇਹਦੀ ਆਪਾਂ ਫੋਟੋ ਅਟੈਚ ਕਰ ਦਾਂਗੇ ਨਾਲ, ਤੁਸੀਂ ਇਹ ਤੋਂ ਦੇਖ ਸਕਦੇ ਹੋ। ਤੇ ਇਹਦੇ ਨਾਲ ਤੁਸੀਂ ਜਿੱਦਾਂ B3 ਆ ਸਾਡੀ ਹਨਾ ਇਹ ਵਾਲੀ ਟਿਕਟ, ਤਾਂ ਅਸੀਂ B3 ਜਿਹੜਾ ਕਾਰਨਰ ਆ ਉਹਦੇ ਤੇ ਰੁਕੇ ਸੀਗੇ ਆ ਕੇ, ਤੇ ਉੱਥੇ ਹੀ ਸੇਮ ਉਹੀ ਜਗ੍ਹਾ ਤੇ ਡੱਬਾ ਰੁਕਦਾ, ਇਹ ਨਹੀਂ ਹੈਗਾ ਵੀ ਅੱਗੇ ਪਿੱਛੇ ਰੁਕੂਗਾ। ਤੁਸੀਂ ਉੱਥੇ ਸੇਮ ਟਿਕਟ ਤੋਂ ਦੇਖ ਕੇ ਵੀ ਤੁਹਾਨੂੰ ਕਿਹੜਾ ਮਿਲਿਆ, ਸਾਨੂੰ B3 ਮਿਲਿਆ ਸੀ, ਤੁਸੀਂ ਉਹਦੇ ਅਕੋਰਡਿੰਗ ਉਹੀ ਡੱਬੇ ਤੇ ਆ ਕੇ ਰੁਕ ਸਕਦੇ ਹੋ। ਤੁਹਾਡਾ ਡੱਬਾ ਜਿਹੜਾ ਮਤਲਬ ਕਾਰਨਰ ਉੱਥੇ ਉੱਥੇ ਰੁਕ ਮਿਲੂਗਾ ਤੁਹਾਨੂੰ, ਉਹ ਤੁਸੀਂ ਆਰਾਮ ਨਾਲ ਚੜ੍ਹ ਸਕਦੇ ਹੋ, ਆਪਦਾ ਸਮਾਨ ਵਗੈਰਾ ਆਰਾਮ ਨਾਲ ਰੱਖ ਸਕਦੇ ਹੋ। ਤੇ train ਦੇ ਜਿਹੜਾ ਰੁਕਣ ਦਾ ਟਾਈਮ ਆ ਮਿਨੀਮਮ 2 ਮਿੰਟ ਆ, ਉਹ train 2 ਮਿੰਟ ਰੁਕਦੀ ਆ ਹਰ ਇੱਕ ਸਟੇਸ਼ਨ ਤੇ, ਸਟਾਪੇਜ ਹੈਗਾ ਜਿਹੜਾ। ਤੁਸੀਂ 2 ਮਿੰਟਾਂ ਦੇ ਵਿੱਚ ਆਪਣਾ ਸਮਾਨ ਰੱਖ ਸਕਦੇ ਹੋ, ਚੜ੍ਹ ਸਕਦੇ ਹੋ। ਉਹ ਤੋਂ ਬਾਅਦ ਅੰਦਰ ਆ ਕੇ ਤੁਸੀਂ ਆਪਣੇ ਜਿਹੜੀਆਂ ਸੀਟਾਂ ਵਗੈਰਾ ਨੇ ਉਹਨਾਂ ਨੂੰ ਦੇਖ ਸਕਦੇ ਹੋ ਵੀ ਕਿਹੜਾ ਨੰਬਰ ਤੁਹਾਨੂੰ ਮਿਲਿਆ, ਅੱਪਰ ਆ, ਲੋਅਰ ਆ, ਹਨਾ, ਮਿਡ ਆ, ਜੋ ਵੀ ਆ। ਤੇ ਉਹ ਤੋਂ ਬਾਅਦ ਤੁਸੀਂ ਆਪਣੇ ਜਿਹੜੀਆਂ ਸੀਟਾਂ ਨੇ ਉਹ ਲੈ ਸਕਦੇ ਹੋ ਹਨਾ। ਤੇ ਜਿਹੜੇ ਆਪਾਂ ਨੂੰ train ਦੇ ਵਿੱਚ ਪਹੁੰਚਣ ਤੋਂ ਬਾਅਦ ਜੋ ਸਮਾਨ ਮਿਲਦਾ ਹਨਾ, ਜਿਵੇਂ ਇੱਕ ਤਾਂ ਆਪਾਂ ਨੂੰ ਉਹ ਦਿੰਦੇ ਹੁੰਦੇ ਨੇ ਆਹ ਵਾਲਾ ਪਿੱਲੋ, ਹਰ ਇੱਕ ਮਤਲਬ ਇੱਕ ਬੰਦੇ ਨੂੰ ਇੱਕ ਤਾਂ ਪਿੱਲੋ ਮਿਲਦਾ ਤੇ ਇੱਕ ਏਦਾਂ ਦਾ ਕੰਬਲ ਮਿਲਦਾ ਤੁਹਾਨੂੰ ਉੱਪਰ ਲੈਣ ਦੇ ਲਈ। ਤੇ ਇਹਦੇ ਵਿੱਚ ਦੋ ਬੈੱਡ ਸ਼ੀਟਸ ਨੇ ਜਿਹੜੇ ਜਮਾਂ ਫਰੈਸ਼ ਮਿਲਦਾ, ਇਹ ਨਹੀਂ ਹੈਗਾ ਵੀ ਤੁਹਾਨੂੰ ਮਤਲਬ ਇਹ ਵਾਸ਼ ਕਰਨ ਵਾਲੀਆਂ ਹੋਣਗੀਆਂ, ਜਿੱਦਾਂ ਮਤਲਬ ਵਧੀਆ ਮਿਲਦੀਆਂ ਨੇ। ਇਹ ਆਪਾਂ ਉੱਪਰ ਨਹੀਂ ਸੀ ਕੀਤੀਆਂ ਕਿਉਂਕਿ ਆਪਣੇ ਕੋਲੇ ਮੇਰਾ ਬੇਟਾ ਮੇਰੇ ਨਾਲ ਹੀ ਐਡਜਸਟ ਹੋ ਗਿਆ ਸੀ, ਉਹਦੇ ਵਾਲਾ ਸਮਾਨ ਆ ਜਿਹੜਾ ਉਹ ਮੈਂ ਏਦਾਂ ਰੱਖਿਆ ਹੋਇਆ ਹੈਗਾ। ਤੇ ਉਹਦਾ ਸਮਾਨ ਆਪਾਂ ਮਤਲਬ ਏਦਾਂ ਨਾਲ ਹੀ ਉਹ ਰੱਖ ਲਿਆ ਸੀ, ਤੁਹਾਨੂੰ ਰਾਹੀਂ ਉਹੀ ਦਿਖਾ ਰਹੇ ਹਾਂ ਆਪਾਂ। ਤੇ ਇਹ ਸਮਾਨ ਆਪਾਂ ਨੂੰ ਮਿਲਦਾ। ਤੇ ਦੂਜਾ ਮਤਲਬ ਆਹ ਵਾਲੀ ਜਿਹੜੀਆਂ ਸੀਟਸ ਨੇ ਕੰਫਰਟੇਬਲ ਨੇ, ਜਦੋਂ ਤੁਸੀਂ ਪੈਣਾ ਹੁੰਦਾ, ਜਿਵੇਂ ਆਪਾਂ ਨਾਲ ਕੋਆਪਰੇਟ ਕਰ ਲੈਂਦੀਆਂ ਨੇ ਫੈਮਲੀਆਂ, ਉਦੋਂ ਇਹਨੂੰ ਲਾ ਸਕਦੇ ਹੁੰਦੇ ਆ। ਇਦਾਂ ਤੁਹਾਨੂੰ ਆਹ ਵਾਲੇ ਜਿਹੜੇ ਪਲੱਗ ਨੇ, ਜਿਵੇਂ ਇਹ ਮਿਲਦੇ ਨੇ ਨਾ, ਤੁਸੀਂ ਆਹ ਵਾਲਾ ਹੋ ਗਿਆ, ਤੁਸੀਂ ਇਹਦੇ ਚ ਮਤਲਬ ਚਾਰਜਰ ਵਗੈਰਾ ਹੀ ਲਾ ਸਕਦੇ ਹੋ। ਇਹ ਨਹੀਂ ਹੈਗਾ ਤੁਸੀਂ ਕੋਈ ਇਲੈਕਟ੍ਰਿਕ ਬੋਟਲਸ ਵਗੈਰਾ ਆਉਂਦੇ ਨੇ ਵੀ ਉਹ ਲਾ ਲਓਗੇ। ਇਦਾਂ ਪਲੱਗ ਮਿਲਦੇ ਆ ਤੁਹਾਨੂੰ, ਹਰ ਇੱਕ ਸੀਟ ਦੇ ਉੱਪਰ ਹੁੰਦੇ ਨੇ, ਜਿੱਦਾਂ ਨੀਚੇ ਤੇ ਵਿਚਾਲੇ ਵਾਲਿਆਂ ਦਾ ਆਹ ਹੋ ਗਿਆ, ਉੱਪਰ ਵਾਲਿਆਂ ਦਾ ਹੋਊਗਾ। ਤੇ ਇਹ ਤੁਸੀਂ ਮਤਲਬ ਓਦਾਂ ਯੂਜ਼ ਕਰ ਸਕਦੇ ਹੋ। ਇਹ ਨਹੀਂ ਤੁਸੀਂ ਬੋਟਲਸ ਲਾ ਲਓਗੇ। ਇੱਥੇ ਇੰਸਟਰਕਸ਼ਨਸ ਵੀ ਲਿਖੀਆਂ ਹੁੰਦੀਆਂ ਨੇ, ਤੁਸੀਂ ਉਹਨਾਂ ਨੂੰ ਪੜ੍ਹ ਸਕਦੇ ਹੋ। ਇਦਾਂ ਤੁਹਾਨੂੰ ਆਹ ਹੈਂਗ ਕਰਨ ਦੇ ਲਈ ਪੋਲੀਥੀਨ ਵਗੈਰਾ, ਫਰੂਟ ਵਗੈਰਾ ਕੁਛ ਵੀ ਹੈ ਨਾ, ਉਹ ਮਿਲ ਜਾਂਦਾ। ਟੇਬਲ ਮਿਲ ਜਾਂਦਾ ਕਿ ਇਦਾਂ ਦਾ ਵੀ ਇਹਦੇ ਤੁਸੀਂ ਸਮਾਨ ਰੱਖ ਸਕਦੇ ਹੋ। ਉੱਪਰ ਵੀ ਤੁਹਾਨੂੰ ਮਿਲ ਜਾਂਦਾ ਕੰਬਲ, ਚਾਦਰਾਂ ਵਗੈਰਾ, ਜਦੋਂ ਨਹੀਂ ਯੂਜ਼ ਕਰ ਰਹੇ ਹੋ ਰੱਖ ਸਕਦੇ ਹੋ ਤੁਸੀਂ। ਇਦਾਂ ਮਤਲਬ ਉੱਪਰ ਏਸੀ ਲੱਗਿਆ, ਜਿਹੜੀ ਸਾਡੀ ਟ੍ਰੇਨਾਂ ਕਈਆਂ ਦੇ ਸਾਈਡ ਤੇ ਲੱਗੇ ਹੁੰਦੇ ਆ। ਤੇ ਇਦਾਂ ਜਿਵੇਂ ਉਹ ਉੱਪਰ ਏਸੀ ਵਾਲਾ ਸਿਸਟਮ ਹੋ ਗਿਆ, ਕੰਬਲ ਮੈਨੂੰ ਤੁਹਾਨੂੰ ਮਿਲ ਜਾਂਦੇ ਨੇ। ਮਤਲਬ ਵਧੀਆ ਸਫ਼ਰ ਆ, ਆਰਾਮਦਾਇਕ ਸਫ਼ਰ ਆ। ਤੁਹਾਨੂੰ ਇਹ ਨਹੀਂ ਹੈਗਾ ਵੀ ਤੁਸੀਂ ਤੰਗ ਹੋਵੋਗੇ ਜਾਂ ਤੁਹਾਨੂੰ ਥਕਾਵਟ ਮਹਿਸੂਸ ਹੋਊ। ਮਤਲਬ ਸਾਨੂੰ ਵਧੀਆ ਲੱਗਿਆ, ਸਾਡਾ ਐਕਸਪੀਰੀਅੰਸ ਆ ਜਿਹੜਾ train ਵਾਲਾ ਵਧੀਆ ਰਿਹਾ ਤੇ ਸਾਨੂੰ ਵਧੀਆ ਲੱਗ ਰਿਹਾ। ਕੋਈ ਏਦਾਂ ਮਤਲਬ ਥਕੇਵਾਂ ਨਹੀਂ ਆਇਆ ਇੰਨਾ ਜ਼ਿਆਦਾ। ਤੇ ਬਾਕੀ ਸਾਨੂੰ ਫੈਮਿਲੀ ਦੇ ਸਿਰ ਤੇ ਆ ਵੀ ਸਾਨੂੰ ਫੈਮਿਲੀਜ਼ ਵਧੀਆ ਮਿਲ ਗਈਆਂ, ਕਿਉਂਕਿ ਜਿਹੜੀਆਂ ਸਾਡੇ ਨਾਲ ਉਹ ਅੰਕਲ ਤੇ ਆਂਟੀ ਨੇ, ਮਤਲਬ ਸਾਨੂੰ ਇਹਨਾਂ ਨਾਲ ਰਹਿ ਕੇ ਐਂ ਲੱਗ ਰਿਹਾ ਵੀ ਜਿਵੇਂ ਸਾਡੀ ਆਪਦੀ ਫੈਮਿਲੀ ਆ। ਸਾਨੂੰ ਜਮਾ ਨਹੀਂ ਲੱਗਦਾ ਵੀ ਜਿਵੇਂ ਅਸੀਂ ਮੰਮੀ ਡੈਡੀ ਨੂੰ ਘਰੇ ਛੱਡ ਕੇ ਆਏ, ਵੀ ਸਾਨੂੰ ਇੱਥੇ ਫੀਲ ਨਹੀਂ ਹੋਇਆ ਕਿ ਵੀ ਇਹਨਾਂ ਦਾ ਰਿਲੇਸ਼ਨ ਸਾਡੇ ਨਾਲ ਬਹੁਤ ਵਧੀਆ ਹਨਾ, ਅਸੀਂ ਇਹਨਾਂ ਨਾਲ ਬਹੁਤ ਵਧੀਆ ਰਹੇ, ਸਾਡੇ ਨਾਲ ਬਹੁਤ ਵਧੀਆ, ਸਾਡਾ ਸਫ਼ਰ ਆ ਜਿਹੜਾ ਸੌਖਾ ਕੱਟਿਆ ਗਿਆ। ਤੇ ਤੁਸੀਂ ਵੀ ਜਦੋਂ ਆਉਣੇ ਹੋ ਤਾਂ ਆਪਦਾ ਰਿਲੇਸ਼ਨ ਜੇ ਵਧੀਆ ਰੱਖੋਗੇ ਤਾਂ ਤੁਹਾਡਾ ਸਫ਼ਰ ਆ ਜਿਹੜਾ ਵਧੀਆ ਹੋ ਜਾਊਗਾ। ਤੇ ਜੇ ਆਪਾਂ ਕਿਸੇ ਨੂੰ ਬੁਲਾਉਣਾ ਹੀ ਨਹੀਂ ਦੇਖੋ, ਫਿਰ ਉਹ ਤਰੀਕਾ ਵੀ ਫਿਰ ਤੁਹਾਡਾ ਸਫ਼ਰ ਵੀ ਔਖਾ ਹੋ ਜਾਂਦਾ। ਬਾਕੀ ਵਾਸ਼ਰੂਮ ਵਗੈਰਾ ਵੀ ਠੀਕ ਹੁੰਦੇ ਆ, ਸਾਫ਼ ਹੁੰਦੇ ਆ, ਆਪਾਂ ਇਹ ਨਹੀਂ ਕਹਿ ਸਕਦੇ। ਤੇ ਬਾਕੀ train ਦਾ ਡੱਬਾ ਵੀ ਵਧੀਆ ਹੁੰਦਾ, ਸਫਾਈ ਵੀ ਮਿੰਟ ਮਿੰਟ ਬਾਅਦ, ਮਤਲਬ ਤੁਹਾਨੂੰ ਇਹ ਨਹੀਂ ਹੈਗਾ ਥੋੜੇ ਟਾਈਮ ਬਾਅਦ, ਅੱਧੇ ਘੰਟੇ ਬਾਅਦ ਆ ਜਾਂਦੇ ਨੇ ਸਫਾਈ ਕਰਨ, ਕਲੀਨ ਕਰਕੇ ਜਾਂਦੇ ਨੇ ਸਾਰਾ ਏਰੀਆ ਵੀ। ਇਹ ਨਹੀਂ ਹੈਗਾ ਤੁਸੀਂ ਜੇ ਇੱਥੇ ਖਾ ਪੀ ਲਿਆ ਕੁਛ ਜਾਂ ਖਲਾਰਾ ਪਿਆ ਹੋਇਆ, ਜਿੱਦਾਂ ਬੱਚੇ ਨੇ ਆਪਣੇ ਨਾਲ ਹੁੰਦੇ ਆ ਨਾ, ਬੱਚੇ ਖਲਾਰਾ ਪਾ ਦਿੰਦੇ ਆ। ਪਰ ਇਹ ਵੀ ਆ ਬੱਚੇ ਜਿਵੇਂ ਹੁਣ ਮਨਵੀਰ ਨੂੰ ਦੇਖ ਲਓ, ਉੱਧਰ ਬੈਠਾ ਆਰਾਮ ਨਾਲ ਉੱਪਰ ਕੰਫਰਟੇਬਲ ਆਪਦਾ ਨਾ, ਤੰਗ ਨਹੀਂ ਕਰਦੇ ਵੀ ਬੈਠ ਕੇ ਸਾਈਡ ਤੇ ਚਾਹੇ ਫੋਨ ਦੇਖ ਲੈਣ, ਚਾਹੇ ਗੇਮ ਖੇਡ ਲੈਣ, ਮਤਲਬ ਠੀਕ ਆ। ਬੱਚਿਆਂ ਲਈ ਵੀ ਤੁਸੀਂ ਬੱਚਿਆਂ ਨੂੰ ਵੀ ਨਾਲ ਲਿਆ ਸਕਦੇ ਹੋ, ਵੀ ਇਹ ਨਹੀਂ ਹੈਗਾ ਤੁਹਾਨੂੰ ਕੋਈ ਤੰਗ ਕਰਨ ਵਾਲਾ ਸਿਸਟਮ ਆ। ਬਾਕੀ ਵਧੀਆ ਸਿਸਟਮ ਮਿਲਦਾ ਤੁਹਾਨੂੰ। ਜੇ ਇੱਕ ਗੱਲ ਹੋਰ ਆ ਵੀ ਜੇ ਤੁਸੀਂ ਚਾਹ ਵਗੈਰਾ ਦਾ ਤੁਹਾਨੂੰ ਦੱਸੀਏ, ਇਹਦੇ ਚ ਸਾਡਾ ਐਕਸਪੀਰੀਅੰਸ ਹੈ ਜੋ ਚਾਹ ਜਿਹੜੀ ਜਮਾਂ ਹੀ ਇੰਨਾ ਕੁ ਕੱਪ ਮਿਲਦਾ 10 ਰੁਪਏ ਦਾ, ਕਹਿਣਗੇ ਕੌਫੀ ਉਹ ਵੀ ਐਡਾ ਕੀ 20 ਰੁਪਏ ਦਾ, ਮਤਲਬ ਇਹ ਕੋਸਟਲੀ ਆ ਮੇਰੇ ਹਿਸਾਬ ਨਾਲ। ਆਪਾਂ ਨੂੰ ਘਰ ਤੋਂ ਚੱਲਣ ਟਾਈਮ ਨਾ ਇੱਕ ਬੋਟਲ ਦੇ ਵਿੱਚ ਆਪਣੀ ਕੌਫੀ ਵਗੈਰਾ ਜਾਂ ਚਾਹ ਮੈਨੂੰ ਲੱਗਦਾ ਬਣਾ ਕੇ ਲੈ ਆਉਣੀ ਚਾਹੀਦੀ ਆ, ਵੀ ਮਹਿੰਗਾ ਪੈਂਦਾ ਸਿਸਟਮ। ਦੂਜੀ ਗੱਲ ਹੈਗੀ ਖਾਣੇ ਦੀ, ਜਿੱਦਾਂ ਇੱਥੇ ਆਉਂਦਾ ਸਭ ਕੁਝ ਆਉਂਦਾ, ਮਤਲਬ train ਦੇ ਵਿੱਚ ਮਿਲਦਾ, ਪਰ ਜੇ ਤੁਸੀਂ ਆਪਦਾ ਘਰ ਤੋਂ ਹੀ ਖਾਣਾ ਬਣਾ ਕੇ ਲੈ ਕੇ ਆਓ, ਸੁੱਕੀ ਕੋਈ ਸਬਜ਼ੀ ਵਗੈਰਾ ਲੈ ਕੇ ਆਵੋ ਹਨਾ, ਨਾਲ ਅਚਾਰ ਲਿਆਓ, ਬ੍ਰੈਡ ਲਿਆਓ, ਬ੍ਰੈਡ ਜਾਮ ਲਿਆਓ ਜਾਂ ਚਟਨੀ ਵਗੈਰਾ ਲਿਆਓ ਹਨਾ, ਇਦਾਂ ਦੀਆਂ ਚੀਜ਼ਾਂ ਦਾ ਕੁਛ ਕੁ ਫਰੂਟ ਜਿਹੜਾ ਨਹੀਂ ਖਰਾਬ ਹੁੰਦਾ 2 ਦਿਨ, ਉਹ ਫਰੂਟ ਲਿਆਵੋ ਹਨਾ, ਉਹ ਚੀਜ਼ਾਂ ਤੁਹਾਨੂੰ ਵਧੀਆ ਰਹਿੰਦੀਆਂ ਨੇ, ਤੁਹਾਡਾ ਖਰਚਾ ਘੱਟ ਹੁੰਦਾ। ਇੱਕ ਗੱਲ ਹੋਰ, ਜੇ ਤੁਸੀਂ ਮਤਲਬ ਪਾਣੀ ਵਗੈਰਾ ਉਹ ਵੀ ਆਪਣੇ ਕੈਂਪਰ ਜਾਂ ਬੋਟਲਸ ਵਗੈਰਾ, ਤੁਹਾਡੇ ਨਾਲ ਬੱਚੇ ਨੇ, ਤੁਸੀਂ ਬੋਟਲ ਜਿੱਦਾਂ ਅਸੀਂ ਆਹ ਦੇਖੋ ਕੈਂਪਰ ਲੈ ਕੇ ਆਏ ਸੀਗੇ, ਆਂਟੀ ਹੁਣੀ ਬੋਟਲਸ ਲੈ ਕੇ ਆਏ ਨੇ ਜਿੱਦਾਂ, ਤੇ ਤੁਸੀਂ ਆਪਦੀਆਂ ਬੋਟਲਸ ਕੈਂਪਰ ਲੈ ਕੇ ਆ ਸਕਦੇ ਹੋ ਹਨਾ। ਤੇ ਇਹ ਨਹੀਂ ਵੀ ਤੁਸੀਂ ਇੱਥੋਂ ਲਓਗੇ ਤਾਂ ਕੋਸਟਲੀ ਪੈ ਜਾਂਦਾ ਸਾਰਾ ਸਿਸਟਮ ਆਪਾਂ ਨੂੰ।
ਦੂਜੀ ਗੱਲ ਇਹ ਆ ਵੀ ਇਹ train ਠੀਕ ਆ, ਇਹ ਟਾਈਮ ਤੋਂ ਪਹਿਲਾਂ ਹੀ ਪਹੁੰਚ ਰਹੀ ਆ, ਲੇਟ ਨਹੀਂ ਕਰ ਰਹੀ ਆਪਾਂ ਨੂੰ। ਤੇ ਇੱਕ ਤੁਸੀਂ ਖਾਣ ਦੇ ਲਈ ਜਿੱਦਾਂ ਨਾ ਸਾਡੇ ਤੋਂ ਗਲਤੀ ਹੋਈ ਸੀ, ਸਾਨੂੰ ਅੰਕਲ ਉਹਨਾਂ ਨੇ ਦੱਸਿਆ, ਅਸੀਂ ਕੀ ਕੀਤਾ ਨਾ ਸਟੀਲ ਦੀਆਂ ਪਲੇਟਾਂ ਲਿਆਏ ਵੀ ਖਾਣਾ ਖਾਣ ਲਈ, ਤਾਂ ਅੰਕਲ ਕਹਿੰਦੇ ਵੀ ਤੁਸੀਂ ਸਟੀਲ ਦੀਆਂ ਨਾ ਲੈ ਕੇ ਆਇਆ ਕਰੋ, ਜਿੱਦਾਂ ਕਿਤੇ ਜਾਣਾ ਸਫ਼ਰ ਤੇ ਨਾ ਡਿਸਪੋਜ਼ੇਬਲ ਪਲੇਟਾਂ ਲਓ। ਜਦੋਂ ਆਪਾਂ ਉਹ ਵਾਲੀ ਲੈਂਦੇ ਆ, ਖਾਣਾ ਖਾਧਾ, ਉਹਨਾਂ ਨੂੰ ਆਪਾਂ ਸੁੱਟਤਾ ਡਸਟਬਿਨ 'ਚ ਨਾ। ਤੇ ਹੁਣ ਜੇ ਆਪਾਂ ਸਟੀਲ ਦੀ ਲੈ ਕੇ ਆਉਣੇ ਆ, ਉਹਦੇ ਨਾਲ ਕੀ ਆ ਵੀ ਉਹ ਆਪਣੀ ਖਰਾਬ ਹੋ ਜਾਂਦੀ ਆ। ਇੱਥੇ ਧੋਣ ਵਾਲਾ ਤਾਂ ਐਡਾ ਕੋਈ ਸਿਸਟਮ ਹੈ ਨਹੀਂ, ਸਿੰਕ ਵਗੈਰਾ ਸਾਰੀ ਪਬਲਿਕ ਯੂਜ਼ ਕਰਦੀ ਆ, ਉੱਥੇ ਆਪਾਂ ਵਾਸ਼ ਵੀ ਨਹੀਂ ਕਰ ਸਕਦੇ ਤੇ ਫਿਰ ਆਪਾਂ ਦੁਬਾਰਾ ਯੂਜ਼ ਵੀ ਨਹੀਂ ਕਰ ਸਕਦੇ। ਤਾਂ ਕਰਕੇ ਵੀ ਥੋੜੀਆਂ ਚੀਜ਼ਾਂ ਜਦੋਂ ਆਪਾਂ ਕਿਸੇ ਸਫ਼ਰ ਤੇ ਜਾਂਦੇ ਹਾਂ, ਉਹ ਤੋਂ ਬਾਅਦ ਸਿੱਖਣ ਨੂੰ ਮਿਲਦੀਆਂ ਨੇ। ਜਿੱਦਾਂ ਸਾਨੂੰ ਇੱਥੋਂ ਸਿੱਖਣ ਨੂੰ ਮਿਲਿਆ ਅੰਕਲ ਉਹਨਾਂ ਤੋਂ ਵੀ ਪਲੇਟਾਂ ਜਿਹੜੀਆਂ ਅੱਗੇ ਤੋਂ ਅਸੀਂ ਹੁਣ ਡਿਸਪੋਜ਼ੇਬਲ ਚੀਜ਼ਾਂ ਲੈ ਕੇ ਆਇਆ ਕਰਾਂਗੇ। ਖਾਣ ਦੇ ਲਈ ਪੈਕਟ ਨੇ ਜਿਹੜੇ ਛੋਟੇ ਲੈ ਕੇ ਆਓ ਹਨਾ, ਵੀ ਉਦੋਂ ਖਾ ਲਿਆ ਉਹਨਾਂ ਕੁ ਸੁੱਟਤਾ, ਤਾਂ ਕਿ ਜੇ ਤੁਸੀਂ ਅੱਧਾ ਪੈਕਟ ਖਾਧਾ, ਅੱਧਾ ਤੁਹਾਡਾ ਸਿੱਲਾ ਹੋ ਗਿਆ, ਖਰਾਬ ਹੋ ਗਿਆ, ਡੁੱਲ ਗਿਆ, ਉਹਦੇ ਨਾਲੋਂ ਬੈਟਰ ਆ ਖਾਣ ਵਾਲੀਆਂ ਸੁੱਕੀਆਂ ਚੀਜ਼ਾਂ, ਚਣੇ ਹੋ ਗਏ ਆਪਦੇ, ਫਰੂਟ ਹੋ ਗਏ, ਖੀਰਾ ਹੋ ਗਿਆ, ਤੁਸੀਂ ਇਦਾਂ ਦੀਆਂ ਚੀਜ਼ਾਂ ਲਿਆ ਸਕਦੇ ਹੋ ਜਿਹੜੀਆਂ ਤੁਸੀਂ ਮਤਲਬ ਸਫ਼ਰ ਦੇ ਦੌਰਾਨ ਖਾ ਸਕਦੇ ਹੋ, ਬੱਚੇ ਖਾ ਸਕਦੇ ਆ ਹਨਾ। ਤੇ ਆਪਦੇ ਨਾਲ ਕੋਲਡ ਡਰਿੰਕ ਵਗੈਰਾ ਦੀ ਵੱਡੀ ਬੋਟਲ ਲਿਆਓ ਜੇ ਤੁਸੀਂ ਪੀਣਾ, ਮਤਲਬ ਬਾਹਰੋਂ ਤੁਹਾਨੂੰ ਕੋਸਟਲੀ ਪੈਂਦਾ ਤੇ ਜੇ ਤੁਸੀਂ ਆਪਦਾ ਹੀ ਲੈ ਕੇ ਆਉਣੇ ਚਲੋ ਥੋੜਾ ਸੌਖਾ ਰਹਿੰਦਾ, ਸਫ਼ਰ ਵੀ ਵਧੀਆ ਲੰਘ ਜਾਂਦਾ। ਬਾਕੀ ਜੇ ਤੁਹਾਨੂੰ ਕੁਝ ਹੋਰ ਵੀ ਮਤਲਬ ਲੱਗਦਾ ਵੀ ਅਸੀਂ ਪੁੱਛਣਾ train ਦੇ ਬਾਰੇ ਵੀ ਸਾਨੂੰ ਇਹਦੇ 'ਚ ਹੋਰ ਕੀ ਮਿਲਦਾ ਕੀ ਨਹੀਂ ਮਿਲਦਾ, ਤੁਸੀਂ ਕਮੈਂਟਾਂ 'ਚ ਪੁੱਛ ਸਕਦੇ ਹੋ, ਆਪਾਂ ਤੁਹਾਨੂੰ ਸਾਰੀਆਂ ਗੱਲਾਂ ਦੇ ਜਵਾਬ ਦੇਵਾਂਗੇ। ਤੇ ਇਹ ਨਹੀਂ ਹੈਗਾ ਵੀ ਤੁਹਾਨੂੰ ਦੱਸਾਂਗੇ ਨਹੀਂ, ਸਭ ਦੇ ਕਮੈਂਟ ਮੈਂ ਰੀਡ ਕਰਦੀ ਹਾਂ, ਸਭ ਦੇ ਦੇਖਦੀ ਹਾਂ, ਤੇ ਤੁਹਾਨੂੰ ਜੋ ਤੁਹਾਡਾ ਕੁਐਸਚਨ ਹੋਊਗਾ ਕਮੈਂਟ ਦੇ ਵਿੱਚ ਤੁਸੀਂ ਪੁੱਛ ਲਿਓ ਕੋਈ ਵੀ ਚੀਜ਼ ਆ ਕਿਸੇ। ਇੱਕ ਗੱਲ ਹੋਰ, ਟਿਕਟਾਂ ਨੇ ਜਿਹੜੀਆਂ ਆਪਣੀਆਂ ਉਹ ਨੀਅਰ ਅਬਾਊਟ ਆਉਣ ਜਾਣ ਦੀ ਟਿਕਟ ਆਪਣੀ 4000 ਦੇ ਨੀਅਰ ਅਬਾਊਟ ਪਈ ਸੀ ਆਪਾਂ ਨੂੰ, ਕਿਉਂਕਿ ਬਰਨਾਲੇ ਤੋਂ ਨਹੀਂ ਹੁੰਦੀ, ਆਪਾਂ ਗੰਗਾ ਨਗਰ ਤੋਂ ਬੁੱਕ ਕਰਾਈ ਸੀ ਜਾਣ ਵਾਲੀ ਹਜ਼ੂਰ ਸਾਹਿਬ ਨੂੰ, ਤੇ ਆਪਾਂ ਨੂੰ ਨੀਅਰ ਅਬਾਊਟ 4000 4100 ਬਸ ਮਿਨੀਮਮ 3900 ਇਦਾਂ ਕ ਅਪ ਡਾਊਨ ਹੁੰਦਾ ਰਹਿੰਦਾ ਰੇਟ ਵੀ। ਮੈਂ ਤੁਹਾਨੂੰ ਆਈਡੀਆ ਦਿੱਤਾ ਨੀਅਰ ਅਬਾਊਟ ਇੰਨਾ ਕੁ ਆਪਾਂ ਨੂੰ ਰੇਟ ਪੈ ਜਾਂਦਾ ਏਸੀ ਟਿਕਟਾਂ ਦਾ। ਤੇ ਮੇਰੇ ਅਕੋਰਡਿੰਗ ਜੇ ਜਾਣਾ ਤਾਂ ਏਸੀ ਤੇ ਜਾਓ, ਕੰਫਰਟੇਬਲ ਰਹਿਣੇ ਹੋ ਬੱਚਿਆਂ ਨਾਲ, ਇੱਕ ਸੇਫਟੀ ਵੀ ਆ, ਕੋਈ ਜ਼ਿਆਦਾ ਤੁਹਾਨੂੰ ਇੱਥੇ ਮਿਲਦਾ ਨਹੀਂ ਹੈਗਾ ਕਿਉਂਕਿ ਜਿਹਦੀ booking ਆ ਉਹੀ ਆਉਣਗੇ ਅੰਦਰ, ਤੇ ਸੇਫਟੀ ਵੀ ਆ, ਟਿਕਟ ਪ੍ਰਾਈਸ ਵੀ ਕੋਈ ਜ਼ਿਆਦਾ ਨਹੀਂ ਜਦੋਂ ਤੁਸੀਂ ਇੰਨੇ ਕੰਫਰਟੇਬਲ ਤਰੀਕੇ ਨਾਲ ਜਾਂਦੇ ਹੋ। ਤੇ ਬਾਕੀ ਆਪਾਂ ਤੁਹਾਨੂੰ ਹੁਣ ਜਿਹੜਾ ਵੀ ਅੱਗੇ ਦਾ ਆਪਣਾ ਹੋਊਗਾ, ਕਿੰਨੇ ਵਜੇ ਪਹੁੰਚੀ ਆ train, ਕਿੰਨੇ ਵਜੇ ਆਪਾਂ ਸਟੇਸ਼ਨ ਤੇ ਉਤਰੇ ਆ, ਕਮਰਾ ਲੈਣ ਦਾ ਕਿਵੇਂ ਸੀਨ ਆ, ਕੀ ਰਿਹਾ ਹਨਾ, ਉੱਥੇ ਕਿੱਦਾਂ ਕਮਰਾ ਮਿਲਦਾ, ਕਮਰੇ ਦੇ ਵਿੱਚ ਕੀ ਕੀ, ਆਪਾਂ ਕਮਰੇ ਦਾ ਵੀ ਸਪੈਸ਼ਲ ਤੁਹਾਨੂੰ ਇੱਕ ਬਲੌਗ ਦਵਾਂਗੇ। ਤੇ ਅੱਗੇ ਅੱਗੇ ਤੁਹਾਨੂੰ ਕੁਝ ਵੀ ਤੁਸੀਂ ਪੁੱਛਣਾ ਹਜ਼ੂਰ ਸਾਹਿਬ ਬਾਰੇ, ਯਾਤਰਾ ਤੇ ਕੋਈ ਆਉਣਾ ਚਾਹੁੰਦਾ, ਸਾਡੇ ਤੋਂ ਬਾਅਦ ਆ ਰਿਹਾ ਜਾਂ ਜੋ ਸਾਡੇ ਤੋਂ ਪਹਿਲਾਂ ਆ ਰਹੇ ਨੇ, ਚਲੋ ਉਹਨਾਂ ਨੂੰ ਤਾਂ ਪਤਾ ਹੀ ਹੈ ਸਾਰਾ, ਜਿਨ੍ਹਾਂ ਨੇ ਆਉਣਾ ਗਾ, ਕੋਈ ਪਲਾਨ ਕਰ ਰਿਹਾ ਫੈਮਿਲੀ ਦੇ ਨਾਲ ਆਉਣ ਦਾ ਹਨਾ, ਤਾਂ ਉਹ ਸਾਨੂੰ ਕਮੈਂਟਾਂ ਦੇ ਵਿੱਚ ਪੁੱਛ ਸਕਦਾ ਵੀ ਅਸੀਂ ਕਿਵੇਂ ਜਾ ਸਕਦੇ ਹਾਂ, ਕਿੱਦਾਂ ਸਾਨੂੰ ਕਿੱਥੋਂ train ਮਿਲੂ, ਜਾਂ ਕੁਝ ਵੀ ਜੋ ਤੁਸੀਂ ਪੁੱਛਣਾ ਚਾਹੁੰਦੇ ਹੋ ਪੁੱਛ ਸਕਦੇ ਹੋ। ਆਪਾਂ ਤੁਹਾਨੂੰ ਸਾਰੀਆਂ ਗੱਲਾਂ ਦੇ ਜਿਹੜੇ ਜਵਾਬ ਨੇ ਉਹ ਦਵਾਂਗੇ। ਇੱਕ ਗੱਲ ਹੋਰ ਆ, ਤੁਸੀਂ ਇਹ ਨਾ ਪੇਪਰ ਸ਼ਾਪ ਨਾ ਭੁੱਲ ਕੇ ਆਇਓ, ਜਿੱਦਾਂ ਮੈਂ ਭੁੱਲ ਆਈ ਸੀ ਤਾਂ ਫਿਰ ਪ੍ਰੋਬਲਮ ਆਉਂਦੀ ਹੈ ਥੋੜੀ ਜੀ। ਹੈਂਡ ਵਗੈਰਾ ਵਾਸ਼ ਕਰਨੇ ਆਪਾਂ ਨੂੰ ਵਾਰ ਵਾਰੀ ਸਾਬਣ ਯੂਜ਼ ਕਰਦੇ ਆ, ਗਿੱਲੀ ਹੋ ਜਾਂਦੀ ਆ। ਪੇਪਰ ਸੋਪ ਆਪਾਂ ਜਦੋਂ ਯੂਜ਼ ਕਰ ਲੈਂਦੇ ਆ ਉਹਨੂੰ, ਚਲੋ ਨਾ ਉਹ ਯੂਜ਼ ਹੋ ਜਾਂਦੀ ਆ, ਆਪਾਂ ਨਿਊ ਪੱਟ ਲੈਂਦੇ ਆ ਫਿਰ ਨਾ। ਪੇਪਰ ਸੋਪ ਜ਼ਰੂਰ ਲੈ ਕੇ ਆਇਓ ਤੇ ਡਿਸਪੋਜ਼ੇਬਲ ਗਲਾਸ ਹੋ ਗਏ ਆਪਣੇ ਹਨਾ, ਇਦਾਂ ਦੀਆਂ ਚੀਜ਼ਾਂ ਵੀ ਇਹ ਨਹੀਂ ਭੁੱਲਣੀਆਂ ਤੁਸੀਂ, ਇਹ ਜ਼ਰੂਰ ਲੈ ਕੇ ਆਇਓ। ਬਾਕੀ ਸਾਡਾ ਹੁਣ ਤੱਕ ਦਾ ਸਫ਼ਰ ਵਧੀਆ ਰਿਹਾ। ਅੱਗੇ ਆਪਾਂ ਉਤਰਦੇ ਹਾਂ ਸਟੇਸ਼ਨ ਤੇ ਜਾ ਕੇ, ਕਿੰਨੇ ਵਜੇ ਉਤਰੇ ਆ, ਕਿੱਦਾਂ ਉੱਥੋਂ ਆਪਾਂ ਨੂੰ, ਕਿੱਦਾਂ ਆਪਾਂ ਜਾਂਦੇ ਆ। ਵੈਸੇ ਦਰਬਾਰ ਸਾਹਿਬ ਦੀਆਂ ਬੱਸਾਂ ਉੱਥੇ ਲੱਗੀਆਂ ਹੋਈਆਂ ਨੇ, ਪਰ ਫਿਰ ਵੀ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਗੱਲਾਂ, ਤੁਹਾਨੂੰ ਦੱਸਾਂਗੇ ਕਿੱਦਾਂ ਆਪਾਂ ਕਮਰਾ ਬੁੱਕ ਕਰਾਇਆ, ਕਿੱਦਾਂ ਦਾ ਆਪਣਾ ਹਜ਼ੂਰ ਸਾਹਿਬ ਦਾ ਜਿਹੜਾ ਯਾਤਰਾ ਰਹੀ ਆ, ਸਾਰੀ ਤੁਹਾਡੇ ਨਾਲ ਬਲੌਗ ਦੇ ਵਿੱਚ ਆਊਗੀ। ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਕੰਟੀਨਿਊ ਬਣੇ ਰਹਿਣਾ ਤੇ ਆਪਣਾ ਪਿਆਰ ਆ ਸਾਡੇ ਨਾਲ ਬਣਾਈ ਰੱਖਣਾ। ਧੰਨਵਾਦ ਕਰਦੇ ਹਾਂ ਤੁਹਾਡਾ। Dhanaula Couple Vlogs ਤੋਂ ਮਿਲਦੇ ਹਾਂ ਆਪਾਂ ਅਗਲੇ ਬਲੌਗ ਨਾਲ।